ਭਾਜੀ, ਕੀ ਕਹਿਣਾ ਚਾਹੁੰਦੇ ਅੱਜ ਦੇ ਇਸ ਕੈਂਪ ਬਾਰੇ?
ਅੱਜ ਦੇ ਕੈਂਪ ਬਾਰੇ ਵੱਲੋਂ ਭਾਜੀ ਦਾ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ, ਧਾਰੀਵਾਲ ਪਰਿਵਾਰ ਦਾ, ਜਿਹੜਾ 11 ਸਾਲ ਤੋਂ ਬਹੁਤ ਸੇਵਾ ਨਿਭਾ ਰਹੇ ਆ।
ਜੀ।
3 ਦਿਨ ਦੇ ਲੰਗਰ ਦੀ ਸੇਵਾ ਵੀ ਪੂਰੀ ਚੱਲ ਰਹੀ ਸੀ, ਉੱਥੇ ਵੀ ਆਪਰੇਸ਼ਨ ਹੋਏ, ਉੱਥੇ ਵੀ ਲੰਗਰ ਦੀ ਸੇਵਾ, ਬੱਸਾਂ ਦਾ ਸਾਰਾ ਭਾਜੀ ਦਾ ਬਹੁਤ ਵਧੀਆ ਅਰੇਂਜਮੈਂਟ ਹੁੰਦਾ। ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ। ਭਾਜੀ ਦਾ ਇਹੀ ਆ ਕਿ ਅਸੀਂ ਹਰੇਕ ਸਾਲ ਵੀ ਕੈਂਪ ਲਾਉਂਦੇ ਹੀ ਰਵਾਂਗੇ ਇੱਦਾਂ।
ਭਾਜੀ, ਇਹ ਜਿਹੜਾ ਕੈਂਪ ਲੱਗਾ ਹੈ, ਇਹਦੇ ਵਿੱਚ ਧਾਲੀਵਾਲ ਸਾਹਿਬ ਆਪ ਵੀ ਗਏ ਸੀ ਜਲੰਧਰ ਜਾਂ ਉਹਨਾਂ ਨੇ ਇੱਥੇ ਰਹਿ ਕੇ ਸੇਵਾ ਕੀਤੀ ਹੈ ਜੀ?
ਨਹੀਂ, ਭਾਜੀ ਹੁਣਾਂ ਤਾਂ ਸ਼ੁਰੂ ਤੋਂ ਹੀ ਲੈ ਕੇ ਆਪ ਹੀ ਸੇਵਾ ਕਰਦੇ ਆ। ਜਿੰਨੇ ਵੀ ਮਰੀਜ਼ ਆ, ਬੱਸ ਚੋਂ ਲਾਹ ਕੇ, ਆਪਰੇਸ਼ਨ ਕਰਾ ਕੇ ਬੱਸ ਦੇ ਵਿੱਚ ਬਿਠਾਉਣ ਤੱਕ, ਪ੍ਰਸ਼ਾਦਾ ਖਿਲਾਉਣ ਤੱਕ ਉਹਨਾਂ ਦੀ ਪੂਰੀ ਭਾਜੀ ਆਪ ਸੇਵਾ ਨਿਭਾਉਂਦੇ ਆ।
ਜੀ, ਕੀ ਕਹਿਣਾ ਚਾਹੁੰਦੇ ਭਾਜੀ ਇਲਾਕੇ ਦੇ ਲੋਕਾਂ ਨੂੰ ਅੱਜ ਦੇ ਇਸ ਕੈਂਪ ਬਾਰੇ?
ਇਲਾਕੇ ਦੇ ਨੂੰ ਤਾਂ ਇਹੀ ਕਹਿਣਾ ਚਾਹੁੰਦਾ ਵੀ ਅਗਲੇ ਸਾਲ ਵੀ ਕੈਂਪ ਲਾਉਣਾ ਹੈ, ਵੱਧ ਤੋਂ ਵੱਧ ਜਿੰਨੀ ਵੀ ਸੰਗਤ ਪਹੁੰਚ ਸਕੇ ਪਹੁੰਚੇ। ਐਤਕੀ ਵੀ ਬਹੁਤ ਰੌਣਕ ਸੀਗੀ ਇੱਥੇ, ਕਾਫੀ ਸੰਗਤ ਸੀਗੀ। ਸਾਰੇ ਇਲਾਕੇ ਦੇ ਬੰਦਿਆਂ ਨੇ ਬਹੁਤ ਯੋਗਦਾਨ ਦਿੱਤਾ ਆਪਣਾ।
ਇਹ ਕੈਂਪ ਕਿੰਨੇ ਦਿਨ ਚੱਲਿਆ ਜੀ ਤੇ ਕੀ ਕੀ ਸੀਗਾ ਇਹਦਾ ਸਿਸਟਮ?
ਇਹ ਕੈਂਪ ਆਪਣਾ 3 ਦਿਨ ਚੱਲਿਆ ਜੀ। ਸੈਟਰਡੇ ਲੱਗਾ ਸੀਗਾ, ਉਦੋਂ ਚੈੱਕਅਪ ਹੋਏ। ਸੰਡੇ ਆਪਾਂ ਜਲੰਧਰ ਹੋਇਆ, ਦੁੱਗਲ ਹਸਪੀਟਲ ਆਪਰੇਸ਼ਨ ਹੋਇਆ ਤੇ ਅੱਜ ਥੋੜਾ ਚੈੱਕਅਪ ਕਰਨਾ ਸੀਗਾ ਤੇ ਕੰਬਲ ਦਿੱਤੇ ਹੋਏ ਆ ਭਾਜੀ ਹੁਣੀ।
ਜੀ। ਜੀ।
ਧੰਨਵਾਦ ਜੀ।
ਓਕੇ।